ਵਿਆਹ ਵਿੱਚ ਨੱਚ ਰਹੀ ਸੀ ਬਜ਼ੁਰਗ ਔਰਤ, ਲੋਕ ਕਹਿੰਦੇ ਬੁੜੀ ਨੂੰ ਕਿਵੇਂ ਜਵਾਨੀ ਚੜ੍ਹੀ ਏ। ਤੁਸੀਂ ਦੇਖ ਰਹੇ ਹੋ sanjhi awaaz। ਅਕਸਰ ਹੀ ਕਿਹਾ ਜਾਂਦਾ ਹੈ ਕਿ ਮੂਲ ਨਾਲੋਂ ਵਿਆਜ ਪਿਆਰਾ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਬਜ਼ੁਰਗ ਔਰਤ ਕਿੰਨੀ ਖੁਸ਼ ਹੋ ਕੇ ਕਿੰਨੇ ਚਾਅ ਨਾਲ ਨੱਚ ਰਹੀ ਹੈ। ਦਰਅਸਲ ਅੱਜ ਇਸ ਦੇ ਪੋਤੇ ਦਾ ਵਿਆਹ ਹੈ ਅਤੇ ਇਸ ਤੋਂ ਖੁਸ਼ੀ ਸਾਂਭੀ ਨਹੀਂ ਜਾਂਦੀ, ਜਿਸ ਕਰਕੇ ਇਹ ਨੱਚ-ਨੱਚ ਕੇ ਆਪਣੀ ਖੁਸ਼ੀ ਜ਼ਾਹਿਰ ਕਰ ਰਹੀ ਹੈ। ਪਰ ਕੁਝ ਲੋਕਾਂ ਵੱਲੋਂ ਇਸ ਬਜ਼ੁਰਗ ਔਰਤ ਬਾਰੇ ਬਹੁਤ ਕੁਝ ਬੋਲਿਆ ਜਾ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਦੇਖੋ ਕਿਵੇਂ ਬੁੜੀ ਨੂੰ ਜਵਾਨੀ ਚੜ੍ਹੀ ਹੈ, ਕਿਸ ਤਰ੍ਹਾਂ ਟੱਪ ਰਹੀ ਏ, ਕਿਤੇ ਡਿੱਗ ਕੇ ਆਪਣਾ ਚੂਲਾ ਨਾ ਤੜਵਾ ਲਵੇ, ਇਸ ਤੋਂ ਘਰੇ ਬੈਠ ਕੇ ਲੱਡੂ ਖਾਧੇ ਨਹੀਂ ਜਾਂਦੇ। ਸੋ ਕਿਉਂ ਕੁਝ ਲੋਕ ਕਿਸੇ ਦੀ ਖੁਸ਼ੀ ਦੇਖ ਕੇ ਸੜਦੇ ਹਨ? ਇਸ ਤੋਂ ਇੱਕ ਗੱਲ ਤਾਂ ਪਤਾ ਲੱਗਦੀ ਹੈ ਕਿ ਲੋਕ ਇੰਨੇ ਆਪਣੇ ਦੁੱਖਾਂ ਤੋਂ ਦੁਖੀ ਨਹੀਂ ਜਿੰਨੇ ਕਿਸੇ ਦੀ ਖੁਸ਼ੀ ਦੇਖ ਕੇ ਦੁਖੀ ਹੁੰਦੇ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।